ਅਸੀਂ ਬਾਜ਼ਾਰ ਦੇ ਵਿੱਚੋਂ ਲੰਘ ਰਹੇ ਸੀਗੇ, ਸਾਰੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਝਾਂਸੀ ਰਾਣੀ ਚੌਂਕ ਦੇ ਵਿੱਚ, Jagraon ਦੇ ਵਿੱਚ ਰੇਹੜੀਆਂ ਲੱਗੀਆਂ ਹੋਈਆਂ ਚਾਰੇ ਪਾਸੇ, ਸਾਰੇ ਆਪੋ ਆਪਣਾ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਕੰਮ ਧੰਦਾ ਕਰ ਰਹੇ ਤੇ ਉੱਥੇ ਹੀ ਕੰਮ ਧੰਦੇ ਦੇ ਵਿੱਚੋਂ ਇੱਕ ਸਾਨੂੰ ਇੱਕ ਵਿਲੱਖਣ ਕੰਮ ਧੰਦਾ ਆਪਦਾ ਕਰਦੇ ਦੋ ਨੌਜਵਾਨ ਦਿਸੇ ਤੇ ਅਸੀਂ ਸੋਚਿਆ, ਮੈਂ ਤੇ ਮੇਰੇ ਨਾਲ ਚੰਨਵੀਰ ਸੀਗਾ, ਵੀ ਇਹ ਇਹ ਬੰਦੇ ਵੀ ਇਹਨਾਂ ਦਾ ਰੁਜ਼ਗਾਰ ਵੀ ਦਿਖਾਇਆ ਜਾਵੇ, ਕਿਉਂਕਿ ਅਸੀਂ ਆਪਣੇ ਸ਼ਹਿਰ 'ਚ ਘੱਟੋ ਘੱਟ ਵੈਸੇ ਵੀਡੀਓ ਦੇਖੀਆਂ ਵਾ, ਆਪਣੇ ਸ਼ਹਿਰ ਦੇ ਵਿੱਚ ਨਵਾਂ ਦੇਖਿਆ ਤੇ ਅਸੀਂ ਇਹਨਾਂ ਤੋਂ ਪੁੱਛਣ ਬਾਰੇ ਰੁਕ ਗਏ ਇੱਥੇ ਵੀ ਇਹਨਾਂ ਦਾ ਕੀ ਕੰਮ ਆ, ਕਿੱਥੋਂ ਆਏ ਆ। ਜਾਣਕਾਰੀ ਤੁਹਾਡੇ ਨਾਲ ਵੀ ਸਾਂਝੀ ਕਰਨੀ ਅਸੀਂ ਚਾਹੀ ਵੀ ਤੁਹਾਡੇ ਨਾਲ ਵੀ ਜਾਣਕਾਰੀ ਸਾਂਝੀ ਕਰੀਏ। ਤੇ ਵੀਰੇ, ਤੁਸੀਂ ਇੱਕ ਮਿੰਟ ਲਈ ਰੁਕੋਗੇ ਜੀ, ਸਾਡੇ ਨਾਲ ਗੱਲਬਾਤ ਕਰੋਗੇ?
ਹਾਂਜੀ
ਕਿਹੜਾ ਪਿੰਡ ਆ ਤੁਹਾਡਾ, ਕਿੱਥੋਂ ਆਏ ਹੋ ਤੁਸੀਂ, ਕਿੱਥੋਂ ਦੇ ਵਾਸੀ ਹੋ?
ਸਰ ਜੀ, ਸ੍ਰੀ ਗੰਗਾ ਨਗਰ।
ਗੰਗਾ ਨਗਰ ਤੋਂ ਆਏ ਹੋ। ਇਹ ਕਿੰਨੇ ਟਾਈਮ ਤੋਂ ਤੁਸੀਂ ਇਹ ਰੁਜ਼ਗਾਰ ਇਹ ਕਿੱਤਾ ਕਰ ਰਹੇ ਹੋ ਕੀ?
ਆ ਸਰ ਜੀ, ਸਾਡੀਆਂ ਪੀੜ੍ਹੀਆਂ ਹੀ ਚੱਲ ਪਈਆਂ।
ਅੱਛਾ ਜੀ।
ਹਾਂਜੀ, ਆਹ ਅੱਗੇ ਤੋਂ ਅੱਗੇ ਕਰਦੇ ਆ ਰਹੇ ਸੀ, ਕਿਉਂਕਿ ਅਸੀਂ ਵੀ ਆਹ ਕੰਮ ਤੇ ਵੜਿਆ, ਕਿਉਂਕਿ ਸਾਨੂੰ ਇਸ ਕੰਮ ਬਗੈਰ ਰੰਗਤ ਨਹੀਂ ਹੁੰਦੀ। ਕੰਮ ਹੋਰ ਵੀ ਕਰਦੇ ਹਾਂ, ਜਿਵੇਂ ਤਿਉਹਾਰ ਹੋ ਗਿਆ, ਤਿਉਹਾਰ ਕਰਕੇ ਆ ਜਾਂਦੇ ਆ, ਪੂਰਾ ਜਵਾਕਾਂ ਦਾ ਮਾੜਾ ਜਿਹਾ ਹੋ ਜਾਂਦਾ, ਸਾਡਾ ਵੀ ਚੱਲਦੇ ਭਾਵੇਂ ਨਾ ਚੱਲੇ, ਅਸੀਂ ਵੀ ਆ ਗਿਆ, ਕਿਉਂਕਿ ਤਿਉਹਾਰ ਕਰਕੇ ਆਉਂਦੇ ਆ ਹਰ ਸਾਲ।
ਤੇ ਤੁਹਾਨੂੰ ਹੋਰ ਵੀ ਕੋਈ ਕੰਮ ਕਰਦੇ ਆ ਕਿ ਆਹੀ ਇਕੱਲਾ ਹਰ ਦਿਨ?
ਇਹ ਹੋਰ ਵੀ ਕੰਮ ਕਰਦੇ ਆ, ਖੇਤੀਬਾੜੀ ਵੀ ਕਰਦੇ ਆ ਬਾਈ
ਝੋਨੇ ਜੀ
ਹੂੰ।
ਆਪਾਂ, ਕਣਕਾਂ ਦੇ ਕੰਮ ਕਰਦੇ ਆ, ਝੋਨੇ ਦਾ ਕੰਮ ਕਰਦੇ ਆ, ਆਲੂਆਂ ਦਾ ਕੰਮ ਕਰਦੇ ਆ।
ਤੁਸੀਂ ਅੱਜ Jagraon ਦੇ ਵਿੱਚ ਆਏ ਹੋ ਤੇ ਕਿੰਨੇ ਜਾਣੇ ਆਏ ਹੋ?
ਚਾਰ।
ਤੁਸੀਂ ਵੀ ਨਾਲ ਹੋ? ਚਾਰ ਜਾਣੇ। ਤੁਸੀਂ ਅੱਛਾ, ਦੋ ਜਾਣੇ ਤੁਸੀਂ ਇਹ ਕਲਾਕਾਰੀ ਕਰਦੇ ਹੋ। ਇਹ ਕਲਾ ਦਾ ਤੁਹਾਡੀ ਦਾ ਨਾਮ ਕੀ ਆ?
और दो जने कला था जी, मेरा नाम Joker फिल्म से, जैसे हमारा ब्रदर है, बड़ा ब्रदर, उसका नाम है जी अशोक कुमार भेटिया, श्री गंगानगर। ये उन्होंने ये है ना, ये जो ये बाहर का रोल है, और ये उन्होंने फोन पे सुना था।
ਇਹ Joker ਦੀ ਜੋਬ ਆ ਜਿਹੜੀ ਇੱਕ ਤੁਸੀਂ ਫਿਲਮ ਦੇਖੀ ਹੋਣੀ ਆ, Joker ਮੇਰਾ ਨਾਮ ਹੈ ਨਾ।
हाँ जी, मेरा नाम Joker राज राजपूत मेरा नाम है।
ਹਾਂ, ਇਹ ਉਹ ਇਹ ਉਹ Joker ਆ। Joker ਦੀ ਜੋਬ ਕਰਨ ਵਾਲੇ ਬੰਦੇ ਅੱਜ ਸਾਡੇ Jagraon ਸ਼ਹਿਰ ਦੇ ਵਿੱਚ ਆਏ ਆ ਤੇ ਅਸੀਂ ਤੁਹਾਡੇ ਨਾਲ ਮਿਲਾ ਰਹੇ ਹਾਂ।
आज यह गोल्डन हैगा, मैं सिल्वर मैन हैगा। ये जैसे बाहर विदेश में रोल चलता है, जैसे इसको बोल देते हैं स्टैचू, जैसे कोई पुतला बन के खड़ जाए।
ये स्टैचू का रोल है, ये हम ये करते ही आ रहे सर, ये सदों से कर रहे हैं हम।
मतलब बच- बाप दादे सब यही काम करते थे।
हाँ जी सर, ये काम करते थे। और वैसे रामलीला रामलीला भी करते हैं हम, जैसे गांव में गांव में जैसे नौरते आ जाते, रामलीला भी करते हैं, रामलीला भी दिखाते हैं, जुआ का मनोरंजन कर देते हैं।
ये दो ही कलर के आप दो ही Joker होते हैं कि और भी Joker होते हैं?
नहीं जी सर, Joker तो और भी है, रोल तो और भी है।
और और कौन कौन से रोल होते हैं?
रोल सर सब है, Joker का भी रोल है, जैसे जैसे ये चश्मे ने इसमें ब्लैक भी है, वाइट भी है, ठीक है, इसके अंदर रेड कलर, जैसे लाल कलर हो गया, लाल कलर का भी है जी सर, इसके अंदर सब रोल है सर। हाँ जी, हम जैसे हमारे को जो रोल पसंद आ गया हम वो तुरंत पेश कर देते हैं, तुरंत पेश कर देते हैं। हमारा हमारा खर्चा मने तो ना मने।
तो आप जैसे अ, तीन अ, चार बंदे यहाँ पर आए हुए हो, कितना खर्चा आपका डेली का हो जाता है?
डेली का सर इसके ऊपर पंद्रह सौ रुपये खर्चा खर्चा लग जाता है।
ओके, तीन हजार तुम्हारा खर्चा ये हो गया, फिर खाने का, रहने का
हाँ जी, इसमें खाने का रहने का उसके अंदर ही है सर।
उसके अंदर ही हो जाता है।
हाँ, जैसे हमारे को
तो जैसे आपको डेली कैसे अ, कितना अ, पैसे कितने मिल जाते हैं, जैसे ये कोई जो कोई देते हैं तो?
वैसे सर पाँच सौ भी पड़ जाते हैं एक बंदे को, चार सौ ही पड़ जाते हैं, कभी सात सौ भी पड़ जाते हैं, कभी पड़ती भी नहीं है दिहाड़ी। कोई देने वाला होता तो वो हमारे को खड़े को भी दे सकता है।
ਮਤਲਬ ਰੁਜ਼ਗਾਰ ਸਾਧਨ ਤੁਹਾਡਾ ਇਹੀ ਆ।
आइए।
ਠੀਕ ਆ। ਸੋ ਦਰਸ਼ਕੋ, ਤੁਹਾਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਜਿੱਥੇ ਤੁਹਾਡੇ ਇਹਨਾਂ ਦਾ ਵੀ ਰੁਜ਼ਗਾਰ ਸਾਧਨ ਆ, ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਤੇ ਥੋੜਾ ਥੋੜਾ ਦਾਨ ਜ਼ਰੂਰ ਇਹਨਾਂ ਦੇ ਅਹ, ਇਸ ਕੰਮ ਲਈ ਵੀ ਇਹਨਾਂ ਦੀ ਵੀ ਹੌਸਲਾ ਅਫਜ਼ਾਈ ਕਰਿਆ ਕਰੋ। ਕੁਝ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ?
ਆਪਣਾ ਢੋਲ ਦਾ ਵੀ ਕੰਮ ਹੈ।
ਅੱਛਾ ਜੀ, ਵਿਆਹ ਸ਼ਾਦੀਆਂ ਢੋਲ ਵੀ ਵਿਆਹ ਸ਼ਾਦੀਆਂ ਰੁਜ਼ਗਾਰ ਆਪਣਾ ਸਭ ਨੇ ਕਰਨਾ ਵਾ, ਇਹ ਵੀ ਆਪਣਾ ਰੁਜ਼ਗਾਰ ਕਰਦੇ ਆ ਤੇ ਇਹਨਾਂ ਦੇ ਵਿੱਚ ਸਾਡੀ ਨਿਗਾਹ ਵਿੱਚ ਸੀ ਤੇ ਅਸੀਂ ਸੋਚਿਆ ਵੀ ਤੁਹਾਨੂੰ ਮਿਲਾ ਲਈਏ।
ਵਿਆਹ ਸ਼ਾਦੀ।
ਧੰਨਵਾਦ ਤੁਹਾਡਾ। ਜੇ ਵਧੀਆ ਲੱਗਿਆ ਤੁਹਾਨੂੰ ਮਿਲਾਉਣ ਦਾ ਸਾਡਾ ਇਹ ਜਰੀਆ, ਇਹਨਾਂ ਦੇ ਰੁਜ਼ਗਾਰ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਜਰੀਆ, ਤਾਂ ਸਾਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ।